ਅੱਜ ਆਪਾਂ ਤੁਹਾਨੂੰ ਖੰਨਾ ਰੇਲਵੇ ਸਟੇਸ਼ਨ ਦਾ ਜਿਹੜਾ ਇਤਿਹਾਸ ਉਹ ਦੱਸਾਂਗੇ ਤੇ ਖੰਨਾ ਦਾ ਜਿਹੜਾ ਸ਼ਹਿਰ ਦਾ ਇਤਿਹਾਸ ਆ, ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਆ ਸਾਂਝ ਪਾਵਾਂਗੇ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਖੰਨਾ ਦੇ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਸਟੇਸ਼ਨ ਕੋਡ ਹੈ KNN। ਇਹ ਹੈ ਇਸ ਰੇਲਵੇ ਸਟੇਸ਼ਨ ਦਾ ਜਿਹੜਾ ਕੋਡ ਆ ਜੀ। ਆਓ ਆਪਾਂ ਹੁਣ ਤੁਹਾਨੂੰ ਇਸ ਖੰਨਾ ਰੇਲਵੇ ਸਟੇਸ਼ਨ ਦੀ ਪੂਰੀ ਜਾਣਕਾਰੀ ਦਵਾਂਗੇ, ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਸੋ ਮੇਰਾ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ, ਦੋਸਤਾਂ ਨੂੰ ਮੇਰਾ ਤਹਿ ਦਿਲੋਂ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Surinder Manna YouTube channel ਤੇ ਤੁਹਾਡਾ ਸਵਾਗਤ ਆ ਜੀ, ਤਹਿ ਦਿਲੋਂ ਸਵਾਗਤ ਕਰਦਾ ਹਾਂ। ਆਓ ਆਪਾਂ ਅੱਜ ਤੁਹਾਨੂੰ ਖੰਨੇ ਦਾ ਰੇਲਵੇ ਸਟੇਸ਼ਨ ਦੀ ਜਿਹੜੀ ਆ ਜਾਣਕਾਰੀ ਔਰ ਸ਼ਹਿਰ ਦੀ ਜਾਣਕਾਰੀ ਵੀ ਉਹ ਦਵਾਂਗੇ। ਆਓ ਮੇਰੇ ਨਾਲ ਜੁੜੇ ਰਹੋ। ਖੰਨਾ ਰੇਲਵੇ ਸਟੇਸ਼ਨ ਦੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਉਹ ਦਵਾਂਗੇ। ਇਹ ਸਟੇਸ਼ਨ ਦਾ ਨਾਮ ਜਿਹੜਾ ਖੰਨਾ ਰੇਲਵੇ ਸਟੇਸ਼ਨ ਆ ਜੀ। ਤੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ KNN ਜਿਹੜਾ ਇਹਦਾ ਸਟੇਸ਼ਨ ਕੋਡ ਆ। ਸਾਥੀਓ, ਜਿਹੜਾ ਇਹ ਸਟੇਸ਼ਨ ਆ ਭਾਰਤੀ ਰੇਲਵੇ ਦੇ ਅੰਬਾਲਾ ਅਟਾਰੀ ਲਾਈਨ ਦੇ ਉੱਤੇ ਜਿਹੜਾ ਬਿਲਕੁਲ ਸਥਿਤ ਆ ਜੀ ਪੰਜਾਬ ਦੇ ਵਿੱਚ, ਜੋ ਕਿ ਭਾਰਤ ਪੰਜਾਬ ਵਿੱਚ ਇੱਕ ਮੁੱਖ ਦਿੱਲੀ ਲਾਹੌਰ ਜਿਹੜੀ ਲਾਈਨ ਸੀ ਉਹਦੇ ਉੱਪਰ ਇਹ ਸਥਿਤ ਆ ਜੀ। ਤੇ ਸਟੇਸ਼ਨ ਦਾ ਜਿਹੜਾ ਇਲਾਕਾ ਹੈ ਰੇਲਵੇ ਰੋਡ, ਸ਼ਿਵਪੁਰੀ ਮੁਹੱਲਾ, ਖੰਨੇ ਦੇ ਵਿੱਚ ਇਹ ਪੈਂਦਾ ਹੈ। ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਹੈ। ਪਿੰਨ ਕੋਡ ਹੈ ਇਹਦਾ 141 40 ਔਰ 1, 141401, ਠੀਕ ਹੈ ਜੀ। ਇਹ ਸੀ ਇਹਦਾ ਪਿੰਨ ਕੋਡ। ਉਚਾਈ ਲਗਭਗ ਇਹਦੀ 264 ਮੀਟਰ, ਯਾਨੀ ਕਿ ਅਬਵ ਸੀ ਲੈਵਲ, ਸਮੁੰਦਰ ਤਲ ਤੋਂ, ਠੀਕ ਹੈ ਜੀ। ਜਿੱਥੇ ਇੱਥੇ ਆਪਾਂ ਗੱਲ ਕਰੀਏ ਤਾਂ ਇੱਥੇ ਤਿੰਨ ਪਲੇਟਫਾਰਮ ਨੇ ਤੇ ਆਪਾਂ ਬ੍ਰਿਜ ਦੇ ਉੱਪਰ ਦੀ ਜਾ ਰਹੇ ਹਾਂ, ਤੁਹਾਨੂੰ ਸਾਰਾ ਕੁਝ ਉਹ ਦਿਖਾਵਾਂਗੇ। ਤੇ ਇਹ ਲਿਫਟਾਂ ਦਾ ਕੰਮ ਹਜੇ ਚੱਲ ਰਿਹਾ ਹੈਗਾ, ਵਿੱਚ ਵਿਚਾਲੇ ਆ, ਅੰਡਰ ਰੈਨੋਵੇਸ਼ਨ ਲਾ ਲਓ, ਯਾਨੀ ਕਿ ਹਜੇ ਕੰਪਲੀਟ ਨਹੀਂ ਹੋਇਆ। ਕੁਛ ਇਹਦਾ ਭਾਗ ਰੈਨੋਵੇਸ਼ਨ ਵੀ ਹੋਇਆ, ਕੁਛ ਨਵਾਂ ਉਹ ਬਣਿਆ ਹੈਗਾ ਜੀ। ਤੇ ਇਹ ਸਾਹਮਣੇ ਸਾਰਾ ਸਟੇਸ਼ਨ ਦੇਖੋ, ਕੰਮ ਇੱਥੇ ਚੱਲ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ। ਤੇ ਇਸ ਸਟੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਇਸ ਸਟੇਸ਼ਨ ਦਾ ਖੋਲ੍ਹੇ ਜਾਣਾ ਯਾਨੀ ਕਿ 1870 ਵਿੱਚ ਉਹ ਦਰਜ ਹੋਇਆ ਦੱਸਦਾ ਜੀ। ਲਾਈਨ ਦੀ ਜਿਹੜੀ ਇਲੈਕਟ੍ਰੀਫਿਕੇਸ਼ਨ ਹੈ, ਬਿਜਲੀ ਨਾਲ ਚੱਲਣ ਵਾਲੀ ਯਾਨੀ ਕਿ ਦੇ ਹਿੱਸੇ, ਇਹ ਲਾਈਨ ਦੇ ਹੁਕਮ ਅਨੁਸਾਰ ਸੈਕਟਰਾਂ ਵਿੱਚ 1995, 1996 ਤੋਂ 1996-97 ਦੇ ਦੌਰਾਨ ਬਿਜਲੀ ਦਾਰ ਕੀਤੀ ਗਈ ਸੀ। ਤੇ ਖਾਸ ਕਰਕੇ ਸ਼ਾਹਬਾਦ ਮਾਰਕੰਡਾ, ਮੰਡੀ ਗੋਬਿੰਦਗੜ੍ਹ ਅਤੇ ਮੰਡੀ ਗੋਬਿੰਦਗੜ੍ਹ ਤੋਂ ਲੁਧਿਆਣਾ ਸੈਕਟਰ ਦੇ ਵਿਚਾਲੇ, ਜਾਣੀ ਕਿ ਇਹ 1900 ਤੇ 96, 97 ਦੇ ਦਰਮਿਆਨ ਦਾ ਜਿਹੜਾ ਸਮਾਂ ਉਹ ਹੈ। ਆਪਾਂ ਥੱਲੇ ਉਤਰਦੇ ਜਾ ਰਹੇ ਹਾਂ ਇਹ, ਕਿਉਂਕਿ ਪਿਛਲੇ ਪਾਸੇ ਤੁਸੀਂ ਵੇਖਿਆ ਹੋਣਾ, ਉੱਧਰ ਹੀ ਟਿਕਟ ਘਰ ਆ, ਆਰਕਸ਼ਣ ਆ ਜੀ, ਉੱਧਰ ਹੀ ਵਿੱਚੋਂ ਦੀ ਇੱਕ ਮਾਲ ਗੱਡੀ ਵਾਸਤੇ, ਗੁੱਡਜ਼ ਟ੍ਰੇਨ ਵਾਸਤੇ ਲਾਈਨ ਕੱਢਤੀ, ਤਾਂ ਕਰਕੇ ਇਸ ਉੱਪਰੋਂ ਦੀ ਜਿਹੜਾ ਕ੍ਰਾਸ ਕਰਕੇ ਉਹ ਇਸ ਪਲੇਟਫਾਰਮਾਂ 'ਤੇ ਪਹੁੰਚਣਾ ਪੈਂਦਾ ਹੈ। ਸੋ ਇਸ ਸਟੇਸ਼ਨ ਨੇ ਆਪਣੇ ਇਲਾਕੇ ਵਿੱਚ ਆਵਾਜਾਈ ਜੋੜ ਤੋੜ ਵਿੱਚ ਮਹੱਤਵਪੂਰਨ ਭੂਮਿਕਾ ਜਿਹੜੀ ਉਹ ਨਿਭਾਈ ਹੈ ਜੀ। ਸ਼ਹਿਰ ਅਤੇ ਗ੍ਰਾਮੀਣ ਹਿੱਸਿਆਂ ਵਿੱਚ ਨੂੰ ਰੇਲ ਨੈਟਵਰਕ ਦੇ ਨਾਲ ਜੋੜਨ ਵਿੱਚ। ਇੱਕ ਦੁਖਦ ਘਟਨਾ 26 ਨਵੰਬਰ 1998 ਨੂੰ ਖੰਨਾ ਨਜ਼ਦੀਕ ਰੇਲ ਜ਼ਖਮੀ ਡਰੇਲਮੈਂਟ ਤੇ ਟੱਕਰ ਦੀ ਘਟਨਾ ਵਾਪਰੀ, ਜਿਸ ਵਿੱਚ ਕਈ ਲੋਕ ਬਚਾਏ ਗਏ ਹਨ। ਇਹ ਭਾਰਤੀ ਰੇਲ ਇਤਿਹਾਸ ਵਿੱਚ ਸੋਚਣ ਵਾਲਾ ਮੋੜ ਬਣ ਗਿਆ। ਖੰਨਾ ਸਟੇਸ਼ਨ ਨਾਲ ਰੇਲਵੇ ਰਾਹਦਾਰੀ ਲੋਹੇ ਦਾ ਉਤਪਾਦਾਂ ਅਤੇ ਯਾਤਰੀਆਂ ਦੀ ਆਵਾਜਾਈ ਵਿੱਚ ਮਦਦ ਕਰਦੀ ਆ। ਇਹ ਸਟੇਸ਼ਨ ਜਿਹੜਾ ਨਜ਼ਦੀਕੀ ਉਦਯੋਗਿਕ ਅਤੇ ਵਪਾਰਕ ਹਿੱਸਿਆਂ, ਖੇਤੀਬਾੜੀ ਵਾਲੇ ਇਲਾਕਿਆਂ ਅਤੇ ਸ਼ਹਿਰੀ ਰੂਪ ਵਿੱਚ ਵਿਕਾਸਸ਼ੀਲ ਖੰਨਾ ਸ਼ਹਿਰ ਨੂੰ ਰੇਲ ਨੈਟਵਰਕ ਦੁਆਰਾ ਜ਼ਰੂਰੀ ਸਹਿਯੋਗ ਦਿੰਦੀ ਹੈ। ਯਾਤਰੀਆਂ ਲਈ ਜਿਹੜੀਆਂ ਸਹੂਲਤਾਂ ਨੇ ਉਹ ਇੱਥੇ ਕਾਫੀ ਨੇ, ਜਿਵੇਂ ਕੈਰੀਅਰ ਰਾਹੀਂ ਟਿਕਟਿੰਗ ਹੋ ਗਈ ਹੈ ਜੀ, ਪਲੇਟਫਾਰਮ ਸਹਿਯੋਗ ਆਦਿ ਨਾਲ ਉਪਲਬਧ ਉਹ ਹਨ ਜੀ। ਤੇ ਇਹ ਇੱਕ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੈ, ਬ੍ਰਿਟਿਸ਼ ਰਾਜ ਦੇ ਵਿੱਚ ਸਾਰੇ ਤਕਰੀਬਨ ਜਿਹੜੇ ਪੰਜਾਬ ਦੇ ਸਟੇਸ਼ਨ ਆ, ਪੰਜਾਬ ਦੇ ਲਾ ਲਓ, ਦਰਵੇਸ਼ ਜੀ ਬੈਠੇ ਸੀਗੇ, ਪੰਜਾਬ ਦੇ ਲਾ ਲਓ, ਪਾਕਿਸਤਾਨ ਦੇ ਵਿੱਚ ਜਿਹੜੇ ਸਟੇਸ਼ਨ ਆ, ਸਾਰੇ ਬ੍ਰਿਟਿਸ਼ ਟਾਈਮ ਦੇ ਉਹ ਬਣੇ ਹੋਏ ਨੇ। ਤੇ ਖੰਨਾ ਰੇਲਵੇ ਸਟੇਸ਼ਨ ਇੱਕ ਪੁਰਾਣਾ ਅਤੇ ਅਹੰਕਾਰਪੂਰਨ ਸਟੇਸ਼ਨ ਹੈ ਜੀ, ਜਿਸ ਨੇ ਆਪਣੀ ਸਥਾਪਨਾ ਤੋਂ ਲੈ ਕੇ ਆਧੁਨਿਕ ਦੌਰ ਤੱਕ ਬਦਲਾਅ ਵੇਖਿਆ ਹੈ। ਇਲੈਕਟ੍ਰੀਫਿਕੇਸ਼ਨ, ਬੜੇ ਰੇਲਵੇ ਰਾਹਦਾਰੀਆਂ ਦਾ ਜੋੜ, ਯਾਤਰੀਆਂ ਤੇ ਮਾਲ ਪ੍ਰਵਾਹ ਲਈ ਇੱਕ ਇਹ ਸਟੇਸ਼ਨ ਅਹੰਕਾਰ ਦਾ ਕੇਂਦਰ ਹੈ। ਸ਼ਹਿਰ ਖੰਨਾ ਦੇ ਵਿਕਾਸ ਵਿੱਚ ਇਸ ਦਾ ਯੋਗਦਾਨ ਅਨਿਨਾਸ਼ ਹੈ। ਸੋ ਇਹ ਸੀ ਆਪਣਾ ਇਸ ਦਾ ਇਤਿਹਾਸ। ਜੇਕਰ ਆਪਾਂ ਸ਼ਹਿਰ ਦੇ ਬਾਰੇ ਗੱਲ ਕਰੀਏ, ਇਸ ਸ਼ਹਿਰ ਦਾ ਨਾਮ ਪੰਜਾਬੀ ਬਚਨ ਖੰਨਾ, ਅਰਥਾਤ ਇੱਕ ਚੌਥਾਈ ਤੋਂ ਆਇਆ ਹੈ। ਸੋ ਇਹ ਸਾਹਮਣੇ ਤੁਸੀਂ ਟਾਈਮ ਟੇਬਲ ਗੱਡੀਆਂ ਦੇ ਆਉਣ ਜਾਣ ਦਾ ਸਾਰਾ ਵੇਰਵਾ ਇੱਥੇ ਲਿਖਿਆ। ਪਹਿਲਾਂ ਇਸ ਟਿਕਟ ਘਰ ਨੂੰ ਬਾਹਰੋਂ ਵਰਤਿਆ ਜਾਂਦਾ, ਲੇਕਿਨ ਆਹ ਜਿਹੜੀ ਤੁਸੀਂ ਲਾਈਨ ਦੇਖ ਰਹੇ ਹੋ ਪਰਲੇ ਪਾਸੇ, ਇਹ ਮਾਲ ਗੱਡੀ ਦੀ ਲਾਈਨ ਹੈ। ਇਹਦੇ ਕਰਕੇ ਇੱਧਰੋਂ ਆਉਣਾ ਜਾਣਾ ਜਿਹੜਾ ਔਖਾ ਹੋ ਗਿਆ। ਸਿਰਫ ਪੁਲ ਦੇ ਉੱਤੋਂ ਗੁਜ਼ਰ ਕੇ ਹੀ ਇੱਥੇ ਜਿਹੜਾ ਆਉਣਾ ਪੈਂਦਾ ਜੀ। ਤੇ ਜਿਹੜੇ ਬਜ਼ੁਰਗ ਨੇ, ਹੋਰ ਨੇ, ਉਹਨਾਂ ਲਈ ਔਖਾ, ਜਦੋਂ ਤੱਕ ਤੁਹਾਨੂੰ ਦਿਖਾਈ ਸੀ ਲਿਫਟ ਨਹੀਂ ਚੱਲ ਜਾਂਦੀ। ਸੋ ਆਪਾਂ ਇਹਦੀ ਗੱਲ ਕਰ ਰਹੇ ਸੀ ਖੰਨਾ ਸ਼ਹਿਰ ਦੇ ਇਤਿਹਾਸ ਦੀ। ਕਿਹਾ ਜਾਂਦਾ ਕਿ ਇਹ ਸ਼ਹਿਰ ਪਹਿਲਾਂ ਇੱਕ ਛੋਟੇ ਪੱਧਰ ਤੇ ਸੀ, ਜਿਸ ਕਾਰਨ ਇਸ ਨੂੰ ਚੌਥਾ ਹਿੱਸਾ ਕਹਿ ਕੇ ਖੰਨਾ ਨਾਮ ਦਿੱਤਾ ਗਿਆ ਜੀ। ਇਹਦਾ ਜਿਹੜਾ ਇਤਿਹਾਸਕ ਰਿਕਾਰਡ ਵਿਖਾਉਂਦੇ ਆ ਕਿ 1868 ਵਿੱਚ ਖੰਨਾ ਲਗਭਗ 3408 ਇੱਥੇ ਜਿਹੜੇ ਉਹ ਬਸ਼ਿੰਦੇ ਸੀਗੇ, ਯਾਨੀ ਕਿ ਰਹਿਣ ਵਾਲੇ ਘਰ ਲਾ ਲਓ, ਅਤੇ 1882 ਵਿੱਚ ਇਲਾਕੇ ਨੂੰ ਖੰਨਾ ਨਾਮ ਜਿਹੜਾ ਸੀ ਉਹ ਮਿਲਿਆ ਸੀ। ਸੋ ਇਹ ਤਾਂ ਆਪਾਂ ਨਾਮ ਦੀ ਗੱਲ ਕਰੀਏ। ਖੰਨਾ ਨੂੰ ਏਸ਼ੀਆ ਦਾ, ਤੁਹਾਨੂੰ ਪਤਾ, ਸਭ ਤੋਂ ਵੱਡਾ ਅਨਾਜ ਮਾਰਕੀਟ ਜਿਹੜਾ ਉਹ ਕਿਹਾ ਜਾਂਦਾ। ਖੇਤੀਬਾੜੀ ਅਤੇ ਅਨਾਜ ਵਪਾਰ ਵਿੱਚ ਇਸ ਦਾ ਮਹੱਤਵਪੂਰਨ ਸਥਾਨ ਹੈ ਜੀ। ਤੇ ਖੰਨਾ ਦੇ ਨਿਵਾਸੀ ਲੋਕ ਪੰਜਾਬੀ ਸੱਭਿਆਚਾਰ ਨਾਲ ਜਿਹੜੇ ਆ ਖੜ੍ਹੇ ਨੇ। ਵੱਡੇ ਮੱਲ ਪੀਰ, ਪਰੰਪਰਾਗਤ ਮੇਲੇ, ਤਿਉਹਾਰ ਆਦਿ ਇੱਥੇ ਜਿਹੜੇ ਉਹ ਮਨਾਏ ਜਾਂਦੇ ਆ। ਵੱਡੇ ਪੱਧਰਾਂ ਤੇ ਮੇਲੇ ਜਿਹੜੇ ਇੱਥੇ ਇਸ ਖੰਨਾ ਵਿੱਚ ਮਨਾਏ ਜਾਂਦੇ ਆ। 2011 ਦੀ ਗਿਣਤੀ ਮੁਤਾਬਕ ਜਿਹੜਾ ਖੰਨਾ ਸ਼ਹਿਰ ਦੀ ਜਨਸੰਖਿਆ ਉਹ ਸੀ ਜੀ 1,28,137।
ਇਹ ਜਿਹੜੀ ਫਿਗਰ ਇਸ ਤਰ੍ਹਾਂ ਵੀ 128 137, ਇਹ ਲਾ ਲਓ ਹਿਸਾਬ ਕਿੰਨਾ ਹੋ ਗਿਆ। ਤੇ 1,28,000 ਜਿਹੜੀ ਆ 137 ਸੀ ਅਤੇ ਲਿਟਰੇਸੀ ਦਰ ਲਗਭਗ 84% ਸੀ। ਸੋ ਖੰਨਾ ਦੇ ਆਰਥਿਕ ਜੀਵਨ ਵਿੱਚ ਅਨਾਜ ਮਾਰਕੀਟ ਵੱਡੀ ਭੂਮਿਕਾ ਨਿਭਾਉਂਦੀ ਹੈ, ਜਿਸ ਨਾਲ ਇੱਥੇ ਵਪਾਰ, ਲੌਜਿਸਟਿਕਸ ਅਤੇ ਸੰਬੰਧਿਤ ਉਦਯੋਗਾਂ ਦਾ ਵਿਕਾਸ ਜਿਹੜਾ ਹੋਇਆ ਹੈ। ਸਕੂਲ, ਕਾਲਜ ਆਦਿ ਵਿੱਦਿਆ ਸੰਸਥਾਵਾਂ ਵੀ ਇੱਥੇ ਲੋਕਾਂ ਦੀ ਤਾਲੀਮ ਲਈ ਉਪਲਬਧ ਹਨ ਜੀ। ਸੋ ਇੱਥੇ ਤੁਸੀਂ ਦੇਖ ਰਹੇ ਹੋ, ਕਾਫੀ ਜਿਹੜਾ ਨਵੀਨੀਕਰਨ ਦੇ ਵਿੱਚ ਤੇ ਰਿਪੇਅਰ ਇੱਥੇ ਹੋ ਰਹੀ ਆ ਤੇ ਇਹ ਜਿਹੜਾ ਸਟੇਸ਼ਨ ਬਹੁਤ ਖੂਬਸੂਰਤ ਬਣ ਜਾਣਾ। ਸੋ ਚੱਲਦੇ ਹਾਂ ਆਪਾਂ ਉੱਪਰ ਨੂੰ, ਉੱਪਰੋਂ ਜਾ ਕੇ ਹੀ ਬਾਹਰ ਉਹ ਜਾ ਪਾਵਾਂਗੇ, ਕਿਉਂਕਿ ਤੁਹਾਨੂੰ ਮੈਂ ਰੇਲਵੇ ਲਾਈਨ ਦਿਖਾਨਾ ਉੱਪਰ ਜਾ ਕੇ। ਉਹ ਵਿਚਾਲੇ ਆ ਗਈ ਆ, ਕਿਉਂਕਿ ਕੁਛ ਸਟੇਸ਼ਨਾਂ ਦੇ ਮੂਹਰਲੇ ਪਾਸੇ ਜਿਹੜੀ ਆ ਉਹ ਰੇਲਵੇ ਲਾਈਨ ਉਹ ਬਣਾ ਦਿੱਤੀ ਗਈ ਆ। ਸੋ ਸਾਹਮਣੇ ਤੁਸੀਂ ਜਿਹੜੇ ਆ ਦੇਖ ਰਹੇ ਹੋ, ਕਾਫੀ ਉੱਨਤੀ ਦੇ ਵਿੱਚ ਹੈ। ਸੋ ਖੰਨਾ ਸਟੇਸ਼ਨ ਦੀ ਆਪਾਂ ਗੱਲ ਕੀਤੀ ਸੀ। ਖੰਨਾ ਸਟੇਸ਼ਨ ਨੂੰ 1870 ਦੇ ਵਿੱਚ ਜਿਹੜਾ ਖੋਲ੍ਹਿਆ ਗਿਆ ਸੀ। ਸੋ ਇਹ ਸੀ ਇੱਥੇ ਦਾ ਇਤਿਹਾਸ। ਆਹ ਜਿਹੜੀ ਲਾਈਨ ਆ, ਇਹ ਮਾਲ ਗੱਡੀਆਂ ਵਾਸਤੇ ਆ, ਗੁੱਡਜ਼ ਟ੍ਰੇਨ ਵਾਸਤੇ ਆ, ਕਿਉਂਕਿ ਇਹ ਸਟੇਸ਼ਨ ਤੋਂ ਅਗਲੇ ਪਾਸੇ ਆ, ਤਾਂ ਕਰਕੇ ਆਮ ਪਬਲਿਕ ਨੂੰ ਸਾਰਿਆਂ ਨੂੰ ਪੁਲ ਦੇ ਉੱਪਰੋਂ ਹੀ ਕ੍ਰਾਸ ਕਰਕੇ ਉਹ ਜਾਣਾ ਪੈਂਦਾ ਹੈ, ਜਦ ਕਿ ਲਿਫਟਾਂ ਅਜੇ ਮੁਕੰਮਲ ਤੌਰ ਤੇ ਤਿਆਰ ਨਹੀਂ ਹੋਈਆਂ। ਸੋ ਮੈਂ ਸਟੇਸ਼ਨ ਦੇ ਦੋਨੇ ਪਾਸੇ ਤੁਹਾਨੂੰ ਜਿਹੜੀ ਆ ਰੇਲਵੇ ਲਾਈਨ ਗੁੱਡਜ਼ ਟ੍ਰੇਨ ਵਾਲੀ, ਇੱਥੇ ਕੋਈ ਪੈਸੇਂਜਰ ਟ੍ਰੇਨ ਜਾਂ ਐਕਸਪ੍ਰੈਸ ਟ੍ਰੇਨ ਨਹੀਂ ਆਉਂਦੀ ਇਸ ਲਾਈਨ ਤੇ, ਸਿਰਫ ਤਾਂ ਸਿਰਫ ਜਿਹੜੀ ਗੁੱਡਜ਼ ਟ੍ਰੇਨ ਆਉਂਦੀ ਆ। ਸੋ ਇਹ ਸੀ ਇੱਥੇ ਦਾ ਇਤਿਹਾਸ ਰੇਲਵੇ ਸਟੇਸ਼ਨ ਖੰਨਾ ਦਾ। ਦੇਖੋ, ਪਬਲਿਕ ਜਾ ਰਹੀ ਆ ਅੰਦਰ ਸਟੇਸ਼ਨ ਵਾਸਤੇ। ਕੋਈ ਟ੍ਰੇਨ ਦੀ ਜਿਹੜੀ ਆ ਆਮਦ ਹੋਣੀ ਆ ਤੇ ਆਪਾਂ ਤੁਰੇ ਜਾ ਰਹੇ ਹਾਂ ਥੱਲੇ ਨੂੰ। ਤੇ ਕਾਫੀ ਪੌੜੀਆਂ ਹੈਗੀਆਂ ਨੇ। ਤੇ ਚਲੋ, ਜਦੋਂ ਵੀਰੋ ਲਿਫਟ ਲੱਗ ਜੇਗੀ ਤਾਂ ਥੋੜ੍ਹਾ ਜਿਹਾ ਜਿਹੜੇ ਬਜ਼ੁਰਗ ਬੰਦੇ ਆ, ਉਹਨਾਂ ਨੂੰ ਆਰਾਮ ਮਿਲ ਸਕੇਗਾ। ਸੋ ਆਹ ਦੇਖੋ, ਦੀਵਾਰ ਜਿਹੜੀ ਬਣੀ ਹੋਈ ਹੈ, ਇਹਦੇ ਨਾਲ ਉਹ ਆ ਸਟੇਸ਼ਨ ਪਰਲੇ ਪਾਸੇ ਨਜ਼ਰ ਤੁਹਾਨੂੰ ਆ ਰਿਹਾ ਸੀ ਤੇ ਇਸ ਕਰਕੇ ਇਹ ਪੁਲ ਦਾ ਜਿਹੜਾ ਬੰਦੋਬਸਤ ਕੀਤਾ ਆ। ਸਾਹਮਣੇ ਆਹ ਦੇਖੋ ਲਾਈਨ ਆ ਇਹਦੇ ਪਿਛਲੇ ਪਾਸੇ ਤੇ ਆਹ ਅਗਲੇ ਪਾਸੇ ਰੋਡ ਆ। ਇਹਦੇ ਨਾਲ ਇਹ ਸੀ ਇਤਿਹਾਸ ਖੰਨਾ ਰੇਲਵੇ ਸਟੇਸ਼ਨ। ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਇਹਦੇ ਨਾਲ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ।